ਨੂੰ ਇਹਦੀ ਲੱਤ ਵਿੱਚ ਇੱਕ ਰੋਡ ਪਈ ਹੋਈ, ਕੀ ਆਪਣੇ ਆਪ ਨੂੰ ਠੀਕ ਨਹੀਂ ਕਰ ਸਕਦਾ ਸੀ? ਦੇਖੋ, ਬਾਕੀਆਂ ਤੇ ਕਿਉਂ ਨਹੀਂ ਪਰਚੇ ਦਰਜ ਹੁੰਦੇ ਔਰ ਇਸ ਤੇ ਸੇਮ ਇਹੀ ਐਲੀਗੇਸ਼ਨ ਕਿਉਂ ਲੱਗਦੇ ਆ? ਹੋਰ ਕਿਉਂ ਨਹੀਂ ਐਲੀਗੇਸ਼ਨ ਲੱਗਦੇ? ਕਿਉਂਕਿ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਤਾਂ ਹੀ ਲੱਗਦੇ ਨਾ ਐਲੀਗੇਸ਼ਨ। ਮੈਂ ਆਪਣੇ ਮੈਟਰ ਨੂੰ, ਮੈਂ ਪਹਿਲਾਂ ਵੀ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਕਿ ਮੈਂ ਆਪਣੇ ਚੈਨ ਆਪਣੇ ਮੈਟਰ ਨੂੰ ਧਾਰਮਿਕ ਮੁੱਦਾ ਨਹੀਂ ਬਣਾਉਣਾ ਚਾਹੁੰਦੀ, ਨਾ ਹੀ ਮੈਨੂੰ ਕਿਸੇ ਧਰਮ ਨਾਲ ਕੋਈ ਪ੍ਰੋਬਲਮ ਹੈ, ਨਾ ਹੀ ਮੈਨੂੰ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਬਲਮ ਹੋਏਗੀ। ਬੇਲ ਤੇ ਆ ਕੇ ਸਰ ਲਗਾਤਾਰ ਮਤਲਬ ਕਿ ਇਸਨੇ ਐਫ ਆਈ ਆਰਸ, ਬਹੁਤ ਸਾਰੇ ਕਰੋਸ ਪਰਚੇ, ਬਹੁਤ ਸਾਰਾ ਮਤਲਬ ਕਿ ਝੂਠੀਆਂ ਕੰਪਲੇਂਟਾਂ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾਣਾ ਇੱਕ ਕੁੜੀ ਵਾਸਤੇ ਆਸਾਨ ਗੱਲ ਨਹੀਂ ਹੁੰਦੀ। ਇਹਨੇ ਸਾਨੂੰ ਬਹੁਤ ਸਾਰੇ ਇਹੋ ਇਹੋ ਜਿਹੇ ਚੈਲੰਜਸ ਦਿੱਤੇ। ਆਪਣੇ ਜੋ ਵੀ ਇਹਦੇ ਵਲੰਟੀਅਰ ਸੀ, ਉਹਨਾਂ ਕੋਲੋਂ ਝੂਠੀਆਂ ਕੰਪਲੇਂਟਾਂ ਕਦੇ ਕਿਤੇ, ਅਸੀਂ ਜਦ ਕਿ ਉਹਨਾਂ ਬੰਦਿਆਂ ਨੂੰ ਜਾਣਦੇ ਵੀ ਨਹੀਂ ਸੀ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਨੂੰ ਬਿਆਨ ਦੇਣੇ ਪੈਂਦੇ ਸੀ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਇਹਨਾਂ ਨੇ। ਲੋਕ ਸਮਝ ਰਹੇ ਸੀ ਸ਼ਾਇਦ ਕੋਈ ਨਵਾਂ ਮੈਟਰ ਹੈ, ਕੋਈ ਨਵਾਂ ਮੈਟਰ ਹੈ, ਪਰ ਜਿਸ ਨੇ ਸੱਤ ਸਾਲ ਗੁਜ਼ਾਰੇ ਇਸ ਚੀਜ਼ 'ਚ, ਜਿਸ ਤੇ ਪਰਚੇ ਹੋਏ, ਜਿਸ ਕੁੜੀ ਤੇ, ਜਿਸ ਮੁੰਡੇ ਤੇ ਪਰਚੇ ਹੋਏ, ਉਹ ਉਸ ਨੂੰ ਹੀ ਪਤਾ ਹੁੰਦਾ ਕਿ ਸੱਤ ਸਾਲ ਕੱਢਣੇ ਕਿੰਨੇ ਮੁਸ਼ਕਲ ਸੀ। ਹੁਣ ਜਿਹੜਾ ਦਰਿੰਦਾ ਉਹ ਤਾਂ ਸਲਾਖਾਂ ਦੇ ਪਿੱਛੇ ਚਲਾ ਗਿਆ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਸੋ ਅੱਜ ਮਾਨਯੋਗ Mohali Court ਵੱਲੋਂ ਇੱਕ ਪਾਦਰੀ ਬਜਿੰਦਰ, ਜਿਹਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੇਪ ਦਾ ਕੇਸ ਜਿਹੜਾ ਚੱਲਿਆ ਸੀ ਔਰ ਉਹਦੇ ਵਿੱਚ ਪਹਿਲਾਂ ਜ਼ਮਾਨਤ ਤੇ ਸੀ, ਲੇਕਿਨ ਅਠਾਈ ਤਰੀਕ ਨੂੰ ਜਿਹੜਾ ਹੈ ਦੋਸ਼ ਤੈਅ ਹੋ ਗਿਆ ਸੀ ਤੇ ਅੱਜ ਜਿਹੜਾ ਫੈਸਲਾ ਸੁਣਾਇਆ ਗਿਆ, ਸੋ ਫੈਸਲਾ ਇੱਕਦਮ ਅਚੰਭੇਬਾਜ਼, ਕਿਉਂਕਿ ਸੋਚ ਨਹੀਂ ਸਕਦੇ ਸੀ ਕਿ ਐਡੀ ਵੱਡੀ ਸਜ਼ਾ, ਉਮਰ ਕੈਦ ਦੀ ਸਜ਼ਾ ਦੇ ਦੇਣੀ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹੋ ਜਿਹੇ ਦੋਸ਼ੀਆਂ ਨੂੰ, ਇਹੋ ਜਿਹੇ ਬਲਾਤਕਾਰੀ ਨੂੰ ਜਿਹੜੇ ਆਪਣੇ ਨਾਂ ਦੇ ਉੱਤੇ ਪ੍ਰੋਫਿਟ ਜਾਂ ਇਹੋ ਜਿਹੇ ਧਰਮ ਦੇ ਉੱਤੇ ਰਹਿ ਕੇ ਇਹ ਇਹੋ ਜਿਹਾ ਨਾਂ ਯੂਜ਼ ਕਰਦੇ ਨੇ। ਸੋ ਉਹ ਮਹਿਲਾ ਜਿਹਨੇ ਜੰਗ ਲੜੀ ਹੈ, ਉਹ ਜੰਗ ਜਿੱਤੀ ਹੈ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਮਾਮਲਾ ਕੀ ਸੀ, ਕੀ ਗੱਲਬਾਤ ਸੀ, ਕਿ ਇਹ ਕਦੋਂ ਦਾ ਮਾਮਲਾ ਸੀ ਪਹਿਲੇ ਤੇ ਸਾਨੂੰ?
ਮੈਂ Punjab Nation Tv ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੈਟਰ ਦੋ ਹਜ਼ਾਰ ਅਠਾਰਾਂ ਦਾ ਸੀ ਔਰ ਅੱਜ ਮੈਨੂੰ ਅੱਠ ਸੱਤ ਸਾਲ ਬਾਅਦ ਜਿੱਤ ਪ੍ਰਾਪਤ ਹੋਈ ਹੈ, ਮੈਂ ਬਹੁਤ ਖੁਸ਼ ਹਾਂ।
ਕੀ ਮੈਟਰ ਕੀ ਸੀਗਾ, ਕਦੋਂ ਤੁਹਾਨੂੰ ਬੁਲਾਇਆ ਗਿਆ, ਕਿੱਦਾਂ ਜਿਹੜਾ ਤੁਹਾਡੇ ਨਾਲ ਰੇਪ ਕੇਸ ਹੋਇਆ, ਕੀ ਕਹਾਣੀ ਕੀ ਸੀ?
ਸਰ, ਇਹ ਇੱਕ ਐਫ ਆਈ ਆਰ 'ਚ ਤੁਸੀਂ ਦੇ ਸਕਦੇ ਹੋ। ਮੈਂ ਇਸ ਚੀਜ਼ ਨੂੰ, ਮੈਂ ਉਸ ਮੂਮੈਂਟ ਨੂੰ ਯਾਦ ਨਹੀਂ ਕਰਨਾ ਚਾਹੁੰਦੀ ਬਿਲਕੁਲ।
ਨਹੀਂ, ਤੇ ਇਹ ਜਦੋਂ ਤੁਸੀਂ ਮਾਮਲਾ ਕਦੋਂ ਦਰਜ ਕਰਾਇਆ ਸੀ?
ਇਹ ਦੋ ਹਜ਼ਾਰ ਅਠਾਰਾਂ 'ਚ ਹੋਇਆ ਸਰ। ਹਾਂਜੀ।
ਤੇ ਇਹਦੇ ਵਿੱਚ ਅਰੈਸਟ ਪਹਿਲੀ ਇਹਦੀ ਕਦੋਂ ਪਈ ਸੀ?
ਅਰੈਸਟ ਮੇਰਾ ਜਦੋਂ ਮਾਮਲਾ ਦਰਜ ਹੋਣ ਤੋਂ ਤਿੰਨ ਮਹੀਨੇ ਬਾਅਦ ਪਈ ਸੀ, ਜਦੋਂ ਇਹਨੂੰ ਪਤਾ ਲੱਗਿਆ ਕਿ ਮੇਰੇ ਤੇ ਐਫ ਆਈ ਆਰ ਦਰਜ ਹੋਈ, ਇਹ ਲੰਡਨ ਭੱਜ ਗਿਆ ਸੀ ਉਸ ਟਾਈਮ ਔਰ ਇਹਨੂੰ ਦਿੱਲੀ ਪੁਲਿਸ ਤੋਂ ਪਵਨ ਕੁਮਾਰ ਐਸ ਐਚ ਓ ਸਾਹਿਬ ਨੇ ਗ੍ਰਿਫਤਾਰ ਕੀਤਾ ਸੀ।
ਤੇ ਬੇਲ ਤੇ ਆਇਆ ਹੋਇਆ ਸੀਗਾ?
ਹਾਂਜੀ ਹਾਂਜੀ, ਬੇਲ ਤੇ ਆਇਆ ਸੀ ਸਰ।
ਤੇ ਲੰਬੀ ਟਰਾਇਲ, ਲੰਬਾ ਸਮਾਂ, ਸੱਤ ਸਾਲ ਦਾ ਵਕਫਾ ਕਿੱਦਾਂ ਤੁਸੀਂ ਗੁਜ਼ਾਰਿਆ? ਕਿੱਦਾਂ ਤੁਹਾਨੂੰ ਇਹਨਾਂ ਨੇ ਥ੍ਰੈਟ ਵੀ ਕੀਤਾ ਜਾਂ ਤੁਹਾਨੂੰ ਧਮਕੀਆਂ ਜਾਂ ਖਰੀਦਣ ਦੀ ਕੋਈ ਗੱਲ ਵੀ ਹੁੰਦੀ ਹੈ ਕਿ ਇੰਨੇ ਟਾਈਮ 'ਚ ਆਪਣਾ ਕੋਈ ਕਲਾਇੰਟ ਤੋੜਿਆ ਜਾਵੇ ਜਿਹੜਾ ਮੁਲਜ਼ਮ?
ਬੇਲ ਤੇ ਆ ਕੇ ਸਰ ਲਗਾਤਾਰ ਮਤਲਬ ਕਿ ਇਸਨੇ ਐਫ ਆਈ ਆਰਸ, ਬਹੁਤ ਸਾਰੇ ਕਰੋਸ ਪਰਚੇ, ਬਹੁਤ ਸਾਰਾ ਮਤਲਬ ਕਿ ਝੂਠੀਆਂ ਕੰਪਲੇਂਟਾਂ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾਣਾ ਇੱਕ ਕੁੜੀ ਵਾਸਤੇ ਆਸਾਨ ਗੱਲ ਨਹੀਂ ਹੁੰਦੀ। ਇਹਨੇ ਸਾਨੂੰ ਬਹੁਤ ਸਾਰੇ ਇਹੋ ਇਹੋ ਜਿਹੇ ਚੈਲੰਜਸ ਦਿੱਤੇ। ਆਪਣੇ ਜੋ ਵੀ ਇਹਦੇ ਵਲੰਟੀਅਰ ਸੀ, ਉਹਨਾਂ ਕੋਲੋਂ ਝੂਠੀਆਂ ਕੰਪਲੇਂਟਾਂ ਕਦੇ ਕਿਤੇ, ਅਸੀਂ ਜਦ ਕਿ ਉਹਨਾਂ ਬੰਦਿਆਂ ਨੂੰ ਜਾਣਦੇ ਵੀ ਨਹੀਂ ਸੀ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਨੂੰ ਬਿਆਨ ਦੇਣੇ ਪੈਂਦੇ ਸੀ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਇਹਨਾਂ ਨੇ ਸਾਨੂੰ।
ਤੇ ਤੁਹਾਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਤੁਹਾਡੇ ਤੇ ਪਿਆ ਵੀ ਤੇ ਨਹੀਂ ਤੁਸੀਂ ਇਹ ਕੇਸ ਨੂੰ ਐਂ ਬੰਦ ਕਰ ਦਿਓ, ਕੋਈ ਇਦਾਂ ਦੇ ਦਬਾਅ ਵੀ ਪਾਏ ਇਹਨਾਂ ਨੇ?
ਬਿਲਕੁਲ ਬਿਲਕੁਲ, ਸਾਨੂੰ ਬਹੁਤ ਸਾਰੇ ਆਫੀਸਰਸ, ਗਵਰਨਮੈਂਟ ਆਫੀਸਰਸ, ਬਹੁਤ ਸਾਰੇ ਪੋਲੀਟੀਕਲ ਆਫੀਸਰਸ, ਸਭ ਦੇ ਸਾਨੂੰ ਫੋਨਸ ਵੀ ਆਏ, ਬਟ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਨਹੀਂ, ਮੈਂ ਇਸ ਕੇਸ ਨੂੰ ਨਹੀਂ ਛੱਡਾਂਗੀ। ਇਸ ਦੇ ਚਲਦੇ ਚਲਦੇ ਮੇਰੇ ਤੇ ਮੇਰੇ ਹਸਬੈਂਡ ਤੇ ਬਹੁਤ ਸਾਰੇ ਪਰਚੇ ਵੀ ਦਰਜ ਹੋਏ, ਬਟ ਅਸੀਂ ਹਿੰਮਤ ਨਹੀਂ ਹਾਰੀ। ਅੱਜ ਅਸੀਂ ਮਾਨਯੋਗ ਅਦਾਲਤ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਪਣੇ ਵਕੀਲ ਸਾਹਿਬ ਸਾਗਰ ਜੀ ਔਰ ਸੁਮਿਤ ਸਾਨੀ ਜੀ ਔਰ ਮੋਹਿਤ ਵਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਜਦੋਂ ਤੁਹਾਡੇ ਨਾਲ ਖਰੀਦਣ ਦੀ ਗੱਲ ਕੀਤੀ, ਤੁਹਾਡੇ ਤੱਕ ਆਫਰਾਂ ਕਿੰਨੀ ਕਿੰਨੀ ਕਿੰਨੇ ਤੱਕ ਦੇ ਆਫਰ ਜਿਹੜੀ ਤੁਹਾਨੂੰ ਦਿੱਤੀ ਗਈ ਇਹਨਾਂ ਵੱਲੋਂ?
ਮੈਨੂੰ ਪੰਜ ਕਰੋੜ ਤੋਂ ਲੈ ਕੇ ਦਸ ਕਰੋੜ ਤੱਕ ਦੀ ਆਫਰ ਕੀਤੀ ਗਈ, ਬਟ ਇੱਕ ਕੁੜੀ ਵਾਸਤੇ ਉਹਦੀ ਇੱਜ਼ਤ ਤੋਂ ਵੱਧ ਕੇ ਕੋਈ ਆਫਰ ਕੁਛ ਨਹੀਂ ਹੁੰਦਾ।
ਵੈਸੇ ਤੁਸੀਂ ਕਦੋਂ ਤੋਂ ਉੱਥੇ ਚਰਚ ਜਾਂਦੇ? ਅਠਾਰਾਂ ਦਾ ਮਾਮਲਾ, ਉਸ ਤੋਂ ਪਹਿਲਾਂ ਦੇ ਕਦੋਂ ਤੁਸੀਂ ਇਹਨਾਂ ਨੂੰ ਮਿਲੇ?
ਮੈਂ ਲਗਭਗ ਸੋਲਾਂ ਸਤਾਰਾਂ ਚ, ਸੋਲਾਂ ਚ ਜਾਣਾ ਸ਼ੁਰੂ ਕੀਤਾ ਸੀ, ਸੋਲਾਂ ਨੀਅਰ ਅਬਾਊਟ ਸਤਾਰਾਂ ਲਾ ਲਓ, ਇੰਨਾ ਕੁ ਜਾਣਾ ਸ਼ੁਰੂ ਕੀਤਾ।
ਜਿਵੇਂ ਇਹਨਾਂ ਜਿਵੇਂ ਇਹਦੀ ਚਰਚਾ ਇੱਥੇ ਮੋਹਾਲੀ ਹੈ ਜਾਂ ਉੱਥੇ ਤਾਜਪੁਰ ਹੈ, ਕਿੱਥੇ ਜਾਂਦੇ ਹੁੰਦੇ ਸੀ ਤੁਸੀਂ ਪਹਿਲਾਂ?
ਜ਼ਿਆਦਾ ਟਾਈਮ ਨਹੀਂ, ਡੇਢ ਕੁ ਸਾਲ ਹੀ ਹੋਇਆ ਸੀ ਮੈਨੂੰ ਜਾਂਦੇ ਹੋਏ। ਦੇਖੋ, ਤੁਸੀਂ ਇਹਨੂੰ ਚਰਚ ਦਾ ਨਾਮ ਦਿਓ, ਤੁਸੀਂ ਚਰਚ ਦਾ ਨਾਮ ਨਾ ਦਿਓ, ਤੁਸੀਂ ਖੁਦ ਕ੍ਰਿਸਚੈਨਿਟੀ ਵਿੱਚ ਹੋ। ਤੁਸੀਂ ਇਹ ਇੱਕ ਪਖੰਡਵਾਦ ਹੈ, ਇਹ ਇੱਕ ਡੇਰਾ ਹੈ।
ਨਹੀਂ, ਇਹ ਤੇ ਇਹਦੀ ਚਰਚਾ, ਬਾਕੀ ਤੇ ਕਿ ਪਖੰਡ ਬਾਕੀ ਵੀ ਤੁਹਾਨੂੰ ਲੱਗਦਾ ਨਹੀਂ?
ਨਹੀਂ ਨਹੀਂ ਨਹੀਂ, ਦੇਖੋ, ਬਾਕੀਆਂ ਤੇ ਕਿਉਂ ਨਹੀਂ ਪਰਚੇ ਦਰਜ ਹੁੰਦੇ ਔਰ ਇਸ ਤੇ ਸੇਮ ਇਹੀ ਐਲੀਗੇਸ਼ਨ ਕਿਉਂ ਲੱਗਦੇ ਆ? ਹੋਰ ਕਿਉਂ ਨਹੀਂ ਐਲੀਗੇਸ਼ਨ ਲੱਗਦੇ? ਕਿਉਂਕਿ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਤਾਂ ਹੀ ਲੱਗਦੇ ਨਾ ਐਲੀਗੇਸ਼ਨ। ਮੈਂ ਆਪਣੇ ਮੈਟਰ ਨੂੰ, ਮੈਂ ਪਹਿਲਾਂ ਵੀ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਕਿ ਮੈਂ ਆਪਣੇ ਚੈਨ ਆਪਣੇ ਮੈਟਰ ਨੂੰ ਧਾਰਮਿਕ ਮੁੱਦਾ ਨਹੀਂ ਬਣਾਉਣਾ ਚਾਹੁੰਦੀ, ਨਾ ਹੀ ਮੈਨੂੰ ਕਿਸੇ ਧਰਮ ਨਾਲ ਕੋਈ ਪ੍ਰੋਬਲਮ ਹੈ, ਨਾ ਹੀ ਮੈਨੂੰ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਬਲਮ ਹੋਏਗੀ।
ਜਿਵੇਂ ਪਾਦਰੀ ਸੀ, ਜਿਵੇਂ ਵੱਡੀਆਂ ਵੱਡੀਆਂ ਭਵਿੱਖਬਾਣੀਆਂ ਕਰਦਾ ਸੀਗਾ ਜਾਂ ਇਹ ਫਿਲਮੀ ਐਕਟਰਸ ਬੁਲਾਉਂਦਾ ਸੀਗਾ, ਕਿਵੇਂ ਬਹੁਤ ਸਾਰੀ ਜਿਸ ਵਾਰ ਐਤਕੀ ਜੌਨੀ ਲੀਵਰ ਵਰਗੇ ਆਏ ਜਾਂ ਮਹਿਮਾ ਚੌਧਰੀ, ਅਰਚਨਾ ਸਿੰਘ, ਬਹੁਤ ਸਾਰੇ ਐਕਟਰ ਆਏ ਨੇ। ਕੀ ਲੱਗਦਾ ਇਹ ਦਿਖਾਵੇ ਲਈ ਬੁਲਾ ਰਿਹਾ ਸੀਗਾ ਜਾਂ ਮਤਲਬ ਕੋਈ ਸ਼ੋਅ, ਮੈਂ ਕਹਿੰਦਾ ਡਰਾਮਾ ਹੀ ਬਣਾ ਰਿਹਾ ਸੀ ਕਿ ਮੇਰੀ ਚਰਚ ਨਹੀਂ ਬਲਕਿ ਇੱਥੇ ਇੱਕ ਅਹ, ਕਹਿ ਸਕਦੇ ਹਾਂ ਨਾਟਕ ਨੌਟੰਕੀ ਹੋ ਰਹੀ ਹੈ?
ਉਹ ਦੇਖੋ, ਉਹ ਪੈਸਾ, ਪੈਸੇ ਨਾਲ ਬੰਦਾ ਕੁਛ ਵੀ ਕਰ ਸਕਦਾ। ਜੋ ਬੰਦਾ ਕਹਿੰਦਾ ਕਿ पैसे के दम पे मैं खुद भी कुछ भी कर सकता हूँ, कुछ भी खरीद सकता हूँ, तुम लोग मेरा कुछ नहीं बिगाड़ सकते। ਹੁਣ ਜਿਹੜੇ ਐਕਟਰਸ ਆਉਂਦੇ ਆ, ਉਹ ਦੇਖੋ ਪੇਡ ਪ੍ਰਮੋਸ਼ਨ ਵਾਸਤੇ ਆਉਂਦੇ ਨਾ, ਉਹ ਪੇਡ ਹੁੰਦੇ, ਅਗਲਿਆਂ ਨੇ ਫੀਸ ਲੈਣੀ ਆਪਣੀ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਇਹ ਰੇਪਿਸਟ ਹੈ ਜਾਂ ਕੁਝ ਵੀ ਹੈ। ਉਹ ਅੱਜ ਦੇਖਦੇ ਹੋਣਗੇ, ਖੁਦ ਵੀ ਪਛਤਾਉਂਦੇ ਹੋਣਗੇ ਕਿ ਅਸੀਂ ਉੱਥੇ ਕਿਉਂ ਗਏ ਸੀ।
ਜਿਵੇਂ ਭਵਿੱਖਬਾਣੀ ਕਰਦਾ ਸੀ ਆਵਾਜ਼ਾਂ ਮਾਰ ਕੇ ਵੀ ਆਹ ਫਲਾਨੀ ਠੀਕ ਹੋ ਗਏ, ਫਲਾਨੇ ਤੂੰ ਬੋਲਦੀ ਨਹੀਂ ਸੀ ਬੋਲਣ ਲੱਗ ਪਈ, ਚੇਅਰ ਤੋਂ ਉੱਠ ਖੜੀ, ਇਹ ਕੀ ਸੀਗਾ? ਮਤਲਬ ਅਹ, ਉਹਦੇ ਜਿੱਦਾਂ ਦੀ ਚੈਲੰਜ ਸੀ ਇਹ ਲੋਕਾਂ ਲਈ, ਕੀ ਇਹ ਭਰਮਾਉਂਦਾ ਸੀ ਲੋਕਾਂ ਨੂੰ?
ਇਹ ਸਰ ਸਾਰਾ ਪ੍ਰੀ ਪਲਾਨ ਹੁੰਦਾ ਸੀ।
ਮਤਲਬ ਲੱਗਦਾ ਸੀ ਵੀ ਇਹ ਨੌਟੰਕੀ ਹੋ ਰਹੀ ਹੈ।
ਨਹੀਂ, ਨੌਟੰਕੀ ਹੋ ਨਹੀਂ ਰਹੀ, ਹੁੰਦੀ ਨੌਟੰਕੀ ਸੀ।
ਹੁੰਦੀ ਸੀ ਜੀ ਸੀ।
ਹਾਂ, ਪ੍ਰੀ ਪਲਾਨ ਹੁੰਦਾ ਸੀ। ਫਿਰ ਜਿੱਦਾਂ ਇੱਕ ਹਫਤਾ ਪ੍ਰੈਕਟਿਸ ਹੁੰਦੀ, ਫਿਰ ਹੀ ਸੰਡੇ ਨੂੰ ਜਾ ਕੇ ਸਾਰੀ ਚੀਜ਼ਾਂ ਹੁੰਦੀਆਂ ਸੀ। ਹੁਣ ਇੰਨੇ ਇੰਨੇ ਵੱਡੇ ਹੋਸਪਿਟਲ ਹੈ, ਉੱਥੇ ਇੰਨੇ ਮਰੀਜ਼, ਇੰਨੇ ਲੋਕ ਪੈਸੇ ਖਰਚ ਰਹੇ ਆ। ਜੇ ਇਹ ਠੀਕ ਕਰਨਾ ਹੁੰਦਾ ਤੇ ਅੱਜ ਫਿਰ ਆਪਣੇ ਆਪ ਨੂੰ ਇਹਦੀ ਲੱਤ ਵਿੱਚ ਇੱਕ ਰੋਡ ਪਈ ਹੋਈ, ਕੀ ਆਪਣੇ ਆਪ ਨੂੰ ਠੀਕ ਨਹੀਂ ਕਰ ਸਕਦਾ ਸੀ?
ਅੱਜ ਜਦੋਂ ਪੇਸ਼ੀ ਸੀ ਤੇ ਇਹਦੀ ਵਾਈਫ ਜਿਹੜੀ ਆ ਉਹਨੇ ਆਪਣੇ ਤੱਥ ਰੱਖੇ ਕਿ ਮੇਰੇ ਰੀੜ੍ਹ ਦੀ ਹੱਡੀ ਦਰਦ, ਇਹਨਾਂ ਤੇ ਰਹਿਮ ਕੀਤਾ ਜਾਵੇ। ਕੀ ਲੱਗਦਾ ਵੀ ਉਦੋਂ ਵੀ ਇਹਦੇ ਹਾਲਾਤ ਕਿੱਦਾਂ ਦੇ ਸੀ ਜਦੋਂ ਤੁਹਾਨੂੰ ਪਤਾ ਲੱਗੇਗਾ ਵੀ ਕੀ ਹਾਲਾ- ਇਹ ਅੱਖਾਂ 'ਚ ਜਿਵੇਂ ਪਹਿਲੇ ਅਠਾਈ ਤਰੀਕ ਨੂੰ ਰੋਣ ਲੱਗ ਪਿਆ ਸੀ, ਅੱਜ ਵੀ ਰੋ ਰਿਹਾ ਸੀ, ਅੱਜ ਵੀ ਕੀ ਬਾਈਬਲ ਹੱਥ 'ਚ ਲੈ ਕੇ ਗਿਆ ਸੀ?
ਦੇਖੋ, ਬਾਈਬਲ ਲੈ ਕੇ ਗਿਆ ਸੀ, ਮੈਂ ਇਸ ਚੀਜ਼ ਨਾਲ ਐਗਰੀ ਹਾਂ ਔਰ ਮੈਂ ਉਹਨਾਂ ਦੀ ਫੈਮਿਲੀ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਤੇ ਜਿਹੜਾ ਹੁਣ ਸਜ਼ਾ ਮਿਲੀ ਹੈ ਇਹਨਾਂ ਨੂੰ, ਅਠਾਈ ਤਰੀਕ ਨੂੰ ਦੋਸ਼ ਤੈਅ ਹੋਏ, ਅੱਜ ਤੇ ਤਿੰਨ ਦਿਨ ਦੇ ਵਿੱਚ ਵੀ ਤੁਹਾਡੇ ਨਾਲ ਕਮੈਂਟ ਇਹਨਾਂ ਨੇ ਕੋਈ ਕੰਸਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਨਹੀਂ, ਤੁਸੀਂ ਆਪਣਾ ਫੈਸਲਾ ਲੈ ਲਓ, ਕੋਈ ਵਾਪਸ ਕੋਈ ਲੈ ਲਓ?
ਨਹੀਂ ਨਹੀਂ, ਮੈਨੂੰ ਇਸ ਤਰ੍ਹਾਂ ਦੀ ਕੋਈ ਅਪਰੋਚ ਨਹੀਂ ਆਈ, ਕਿਉਂਕਿ ਮੋਹਾਲੀ ਪੁਲਿਸ ਨੇ ਮੈਨੂੰ ਗਨਮੈਨ ਦਿੱਤੇ ਹੋਏ ਸੀ ਜੋ ਚੌਵੀ ਘੰਟੇ ਸਾਡੀ ਸੁਰੱਖਿਆ ਦੇ ਵਿੱਚ ਰਹਿੰਦੇ ਸੀ।
ਕਿਵੇਂ ਦੇਖਦੇ ਹੋ ਅੱਜ ਜਿਹੜੀ ਲਾਈਫ ਟਾਈਮ ਉਹਨਾਂ ਨੂੰ ਸਜ਼ਾ ਮਿਲੀ, ਉਮਰ ਕੈਦ ਦੀ ਸਜ਼ਾ ਮਿਲੀ ਹੈ? ਤੁਹਾਡੀ ਸਵੇਰ ਦੀ ਸੀਗੀ ਵੀਹ ਸਾਲ ਤੱਕ ਹੋ ਜਾਏ, ਲੇਕਿਨ ਅੱਜ ਜਿਹੜੀ ਆ ਉਹ ਉਮਰ ਕੈਦ, ਉਸ ਤੋਂ ਬਾਅਦ ਉਮਰ ਕੈਦ ਹੋਈ। ਕਿੰਨਾ ਕੁ ਮਨ ਨੂੰ ਸਕੂਨ ਹੈ, ਕਿੰਨੇ ਖੁਸ਼ੀ ਹੈ ਵੀ ਵੀ ਮੈਂ ਜਿਹੜੀ ਜੰਗ ਲੜੀ ਆ ਉਹ ਜਿੱਤ ਗਈ ਹਾਂ?
ਦੇਖੋ, ਮਨ ਨੂੰ ਸਕੂਨ ਤਾਂ ਬਹੁਤ ਹੈ, ਪਰ ਮੈਂ ਖੁਸ਼ ਹਾਂ। ਚਲੋ ਕਈ ਕੁੜੀਆਂ ਕੁਵਾਰੀਆਂ ਹੁੰਦੀਆਂ, ਕਈ ਕੁੜੀਆਂ ਸੋਚਦੀਆਂ ਅਸੀਂ ਸਾਹਮਣੇ ਨਹੀਂ ਆ ਸਕਦੇ, ਇਹ ਉਹਨਾਂ ਦੀ ਵੀ ਜਿੱਤ ਹੈ। ਕਈ ਕੁੜੀਆਂ ਨੂੰ ਐਂ ਲੱਗਦਾ ਕਿ ਅਸੀਂ ਸਾਹਮਣੇ ਜਾਵਾਂਗੇ, ਸਾਡੇ ਕੱਲ੍ਹ ਨੂੰ ਰਿਸ਼ਤੇ ਟੁੱਟ ਜਾਣਗੇ ਜਾਂ ਕੁਝ ਵੀ ਹੋਏਗਾ। ਇਹ ਇਕੱਲੀ ਮੇਰੀ ਨਹੀਂ, ਇਹ ਪੂਰੇ Punjab ਦੀਆਂ ਧੀਆਂ ਦੀ ਜਿੱਤ ਹੈ।
ਜਿਵੇਂ ਕ੍ਰਿਸਚਨ ਚਾਈ ਦੀ ਗੱਲ, ਬਹੁਤ ਸਾਰੀਆਂ ਚਰਚਾਂ ਨੇ, ਜਿਵੇਂ ਤੁਸੀਂ ਨੂਰੁੱਲਾ ਜੀ ਦੀ ਗੱਲ ਕੀਤੀ ਹੈ, ਪਾਸਟਰ ਦਿਓਲ ਜੀ ਹੈ, ਬਹੁਤ ਵੱਡੀ ਚਰਚਾ ਹੈਗੀਆਂ। ਲੱਗਦਾ ਨਹੀਂ ਇਸ ਇਸ ਪਾਦਰੀ ਦੇ ਕਰਕੇ ਥੋੜ੍ਹਾ ਜਿਹਾ ਕ੍ਰਿਸਚਨ ਚਾਈ ਨੂੰ ਇੱਕ ਅ, ਸਵਾਲ ਖੜਾ ਹੋ ਗਿਆ ਕ੍ਰਿਸਚਨ ਚਾਈ ਦੇ ਉੱਤੇ ਕਿ ਪਾਦਰੀ ਇੱਦਾਂ ਦੇ ਕੰਮ ਵੀ ਕਰ ਸਕਦੇ ਆ?
ਬਿਲਕੁਲ ਬਿਲਕੁਲ, ਉਹ ਤਾਂ ਹੈ। ਦੇਖੋ, ਉਹ ਤਾਂ ਧਰਮ ਦੀ ਚਾਦਰ ਓੜ੍ਹ ਕੇ ਚੱਲ ਰਿਹਾ ਸੀ ਨਾ, ਹੁਣ ਕਿਸੇ ਨੂੰ ਕੀ ਪਤਾ ਅੰਦਰ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਤੁਹਾਡੇ ਇਸ, ਅ, ਕੇਸ ਦੇ ਵਿੱਚ ਮੇਨ ਕੌਣ ਕੌਣ ਤੁਹਾਡਾ ਸਾਥ ਜਿਨ੍ਹਾਂ ਨੇ ਵੱਡਾ ਵੱਡਾ ਦਿੱਤਾ, ਕੌਣ ਸਹਿਯੋਗੀ ਰਹੇ ਖਾਸ ਤੌਰ ਤੇ?
ਮੇਰਾ ਸਹਿਯੋਗੀ ਸਭ ਤੋਂ ਪਹਿਲਾਂ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ, ਜਿਨ੍ਹਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਹੀ ਮੇਰਾ ਸਾਥ ਦਿੱਤਾ। ਅੱਜ ਮੇਰੇ ਭਾਈ ਮੇਰੇ ਨਾਲ ਖੜੇ ਹਨ, ਸਿਮਰਨਜੀਤ ਸਿੰਘ ਮਾਨ, ਮੇਰੇ ਦੁਆਬੀ ਜੀ ਭਾਈ ਮੇਰੇ ਨਾਲ ਖੜੇ ਹਨ ਤੇ ਹੋਰ ਵੀ ਕਾਫੀ ਧੀਆਂ ਭੈਣਾਂ ਮੇਰੇ ਨਾਲ ਖੜੀਆਂ ਹਨ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੌਣ ਸਹਿਯੋਗੀ ਸੀ?
ਸੌਰੀ?
ਪੁਲਿਸ ਪ੍ਰਸ਼ਾਸਨ ਵੱਲੋਂ ਕਿਹਨਾਂ ਨੇ ਸਹਿਯੋਗ ਦਿੱਤਾ ਜ਼ਿਆਦਾ?
ਪੁਲਿਸ ਪ੍ਰਸ਼ਾਸਨ ਮੇਰਾ, ਮੋਹਾਲੀ ਪੁਲਿਸ ਨੇ ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਮੈਂ ਜਿਸ ਨੂੰ ਵੀ ਫੋਨ ਮਾਰਿਆ, ਉਸੇ ਟਾਈਮ ਹੀ ਮੇਰੇ ਮਤਲਬ ਕਿ ਗੱਲ ਮੇਰੀ ਸੁਣੀ ਗਈ, ਕਿਉਂਕਿ ਇਹ ਜੇ ਦੋ ਹਜ਼ਾਰ ਅਠਾਰਾਂ ਵਾਲਾ ਮੈਟਰ ਸੀ ਨਾ, ਇਹ ਜ਼ਿਆਦਾ ਕਿਸੇ ਨੂੰ ਪਤਾ ਨਹੀਂ ਸੀ। ਲੋਕ ਸਮਝ ਰਹੇ ਸੀ ਸ਼ਾਇਦ ਕੋਈ ਨਵਾਂ ਮੈਟਰ ਹੈ, ਕੋਈ ਨਵਾਂ ਮੈਟਰ ਹੈ, ਪਰ ਜਿਸ ਨੇ ਸੱਤ ਸਾਲ ਗੁਜ਼ਾਰੇ ਇਸ ਚੀਜ਼ 'ਚ, ਜਿਸ ਤੇ ਪਰਚੇ ਹੋਏ, ਜਿਸ ਕੁੜੀ ਤੇ, ਜਿਸ ਮੁੰਡੇ ਤੇ ਪਰਚੇ ਹੋਏ, ਉਹ ਉਸ ਨੂੰ ਹੀ ਪਤਾ ਹੁੰਦਾ ਕਿ ਸੱਤ ਸਾਲ ਕੱਢਣੇ ਕਿੰਨੇ ਮੁਸ਼ਕਲ ਸੀ।
ਜਿਵੇਂ ਹੋਰ ਇਹਦੇ ਤੇ ਬਹੁਤ ਸਾਰੇ ਮਾਮਲੇ ਆ, ਕਪੂਰਥਲੇ ਵਾਲੇ ਆ ਜਾਂ ਇੱਕ ਖਰੜ ਦੀ ਲੜਕੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋ, ਉਹ ਇਦਾਂ ਜੰਗ ਦੇ ਵਿੱਚ ਆਉਣ ਤੇ ਕੀ ਮੈਦਾਨ ਛੱਡਣਗੇ?
ਨਹੀਂ ਨਹੀਂ, ਇਹਨਾਂ ਨੂੰ ਮੈਦਾਨ ਛੱਡਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਹੁਣ ਜਿਹੜਾ ਦਰਿੰਦਾ ਉਹ ਤਾਂ ਸਲਾਖਾਂ ਦੇ ਪਿੱਛੇ ਚਲਾ ਗਿਆ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ।
ਠੀਕ, thank you.
Thank.